ਲਓ ਜੀ, ਸਵੇਰ ਦੇ ਪੰਜ ਵਜੇ ਵੇ ਤੇ ਆਪਾਂ ਪਹੁੰਚ ਗਏ ਦੇਹਰਾਦੂਨ ਸ਼ਹਿਰ ਦੇ ਵਿੱਚ। ਹਾਂ, ਲਓ ਜੀ, ਪਹੁੰਚ ਗਏ ਗੁਰਦੁਆਰਾ ਰਿਸ਼ੀਕੇਸ਼। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਰਿਸ਼ੀਕੇਸ਼। ਬੜਾ ਸੁੰਦਰ ਮਾਹੌਲ ਬਣਿਆ ਹੋਇਆ ਇਸ ਟਾਈਮ ਇੱਥੇ। ਗੁਰਦੁਆਰਾ ਸਾਹਿਬ ਰਿਸ਼ੀਕੇਸ਼, ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ। ਦੋਸਤੋ, ਇੱਥੇ ਜਿਹੜਾ ਮੌਸਮ ਹੈ ਉਹ ਪੰਜਾਬ ਦੇ ਨਾਲੋਂ ਵੱਖਰਾ ਹੀ ਹੈ। ਇੱਥੇ ਠੰਡ ਸ਼ੁਰੂ ਹੋ ਜਾਂਦੀ ਇੱਥੋਂ ਆ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਸਫ਼ਰ ਕਰ ਸ਼ੁਰੂ ਕਰ ਦਿੱਤਾ ਜੀ, ਅੱਗੇ ਰਿਸ਼ੀਕੇਸ਼ ਦੇ ਵੱਲ ਜਾ ਰਹੇ ਹਾਂ ਗੁਰਦੁਆਰਾ ਪੌਂਟਾ ਸਾਹਿਬ ਤੋਂ। ਕਿੰਨਾ ਭਾਜੀ ਇੱਥੋਂ ਰਿਸ਼ੀਕੇਸ਼?
ਇੱਥੋਂ ਪੌਂਟਾ ਸਾਹਿਬ ਤੋਂ ਤਾਂ ਕਾਫੀ ਅੱਗੇ ਆ ਗਏ ਹੁਣ ਅਸੀਂ, ਦੇਹਰਾਦੂਨ ਟੱਪ ਗਏ।
ਹਾਂਜੀ,
ਤਕਰੀਬਨ ਕਹਿਣੇ ਦਾ ਭਾਵ ਇੱਥੇ ਦੇ ਪੰਦਰਾਂ ਸੋਲਾਂ ਕਿਲੋਮੀਟਰ ਸਾਰਾ ਰਿਸ਼ੀਕੇਸ਼।
ਹਾਂ, ਪੰਦਰਾਂ ਪੰਦਰਾਂ ਸੋਲਾਂ ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼।
ਹਾਂਜੀ, ਬਿਲਕੁਲ ਜੀ।
ਰਿਸ਼ੀਕੇਸ਼ ਤੋਂ ਅੱਗੇ ਫਿਰ ਹੋਣਾ ਢਾਈ ਤਿੰਨ ਸੌ ਹੈ ਜੀ।
ਦੋ ਸੌ ਸੱਤਰ ਅੱਸੀ ਦੇ ਕਰੀਬ ਹੈਗਾ।
ਚਲੋ, ਜਿੱਦਾਂ ਜਿੱਦਾਂ ਜਿੱਥੇ ਜਿੱਥੇ ਜਾਵਾਂਗੇ ਅੱਗੇ ਅੱਗੇ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ।
ਬਿਲਕੁਲ ਜੀ।
ਸੋ ਬਣੇ ਰਹੋ ਜੀ ਸਾਡੇ ਨਾਲ। ਲਓ ਜੀ, ਪਹੁੰਚ ਗਏ ਆਪਾਂ ਸ਼ਹਿਰ ਰਿਸ਼ੀਕੇਸ਼। ਬਹੁਤ ਹੀ ਮਨਮੋਹਕ ਜਿਹੜਾ ਮੌਸਮ ਹੈ ਇੱਥੇ, ਕਿਉਂਕਿ ਬਾਰਿਸ਼ ਦੀ ਕੋਈ ਕੋਈ ਕਣੀ ਵੀ ਲੱਗ ਰਹੀ ਹੈ ਤੇ ਬੱਦਲਵਾਈ ਪੂਰੀ, ਤੇ ਪੰਜਾਬ ਦੇ ਨਾਲੋਂ ਠੰਡ ਜਿਹੜੀ ਕਾਫੀ ਹੈ। ਦੋਸਤੋ, ਜਿੰਨੀ ਵੀ ਸੰਗਤ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨ ਦੇ ਲਈ ਜਾਂਦੀ ਹੈ, ਉਹ ਸਭ ਤੋਂ ਪਹਿਲਾਂ ਗੁਰਦੁਆਰਾ ਪੌਂਟਾ ਸਾਹਿਬ ਤੋਂ ਹੋ ਕੇ ਫਿਰ ਅੱਗੇ ਜਾ ਕੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਆ ਕੇ ਆਰਾਮ ਕਰਦੀ ਹੈ। ਇੱਥੇ ਰਾਤ ਰੁਕ ਕੇ ਫਿਰ ਅੱਗੇ ਸੰਗਤ ਪਹੁੰਚਦੀ ਹੈ।
ਦੇਖੋ ਜੀ ਰਿਸ਼ੀਕੇਸ਼, ਸੁੰਦਰ ਏਰੀਆ।
ਰਿਸ਼ੀਕੇਸ਼ ਗੰਗੇ।
ਹਾਂ, ਇਹ ਰਿਸ਼ੀਕੇਸ਼ ਹੈ ਸ਼ਹਿਰ ਤੇ ਆਪਾਂ ਜਾ ਰਹੇ ਜੀ ਗੁਰਦੁਆਰਾ ਰਿਸ਼ੀਕੇਸ਼। ਉਹ ਸਾਹਮਣੇ ਗੁਰਦੁਆਰਾ ਸਾਹਿਬ ਆ।
ਫੌਜਾਂ ਫੌਜਾਂ ਕਿੱਧਰ ਗਈਆਂ ਆਪਣੀ?
ਗੁਰਦੁਆਰਾ ਕਾ ਹੋਰ ਹੈ ਉਹ? ਉਹ ਕਿੱਧਰ ਗਏ ਯਾਰ? ਉਹ ਕਿੱਧਰ ਗਏ? ਆਹੀ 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 ਗੁਰਦੁਆਰਾ।
ਪਿੱਛੇ ਦੇਖੋ, ਪਿੱਛੇ। ਚੱਲੇ ਤੇ ਇੰਨੇ ਟਾਈਮ ਇੱਥੇ ਆ ਗਏ ਵੀਰ ਜੀ।
ਹਾਂ, ਲਓ ਜੀ, ਪਹੁੰਚ ਗਏ ਗੁਰਦੁਆਰਾ ਰਿਸ਼ੀਕੇਸ਼। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਰਿਸ਼ੀਕੇਸ਼। ਬੜਾ ਸੁੰਦਰ ਮਾਹੌਲ ਬਣਿਆ ਹੋਇਆ ਇਸ ਟਾਈਮ ਇੱਥੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੇ ਆਓ ਚੱਲਦੇ ਹਾਂ ਤੇ ਸਾਡੇ ਨਾਲ ਨਾਲ ਤੁਸੀਂ ਵੀ ਕਰਿਓ ਦਰਸ਼ਨ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਰਿਸ਼ੀਕੇਸ਼
ਸਾਨੂੰ ਤੁਸੀਂ ਦੇਖ ਲਓ ਵੀ ਲਗਭਗ ਨਾ
ਕਾਫੀ ਸੁੰਦਰ ਗੁਰਦੁਆਰਾ ਹੈ। ਜਦੋਂ ਤੁਸੀਂ ਕਦੇ ਇੱਥੇ ਆਏ ਤਾਂ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਇਓ।
ਘੰਟਾ ਡੇਢ ਘੰਟਾ ਹੀ ਲੱਗਿਆ ਭਾਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅਸੀਂ ਪਹੁੰਚ ਗਏ ਜੀ ਇਸ ਟਾਈਮ ਰਿਸ਼ੀਕੇਸ਼ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦਰਬਾਰ ਸਾਹਿਬ ਪਹੁੰਚ ਚੁੱਕੇ ਆ। ਤੇ ਭਾਜੀ ਤੇ ਪਹਿਲਾਂ ਵੀ ਆਉਂਦੇ ਆ। ਵੀ ਯਾਰ ਭਾਜੀ, ਦੱਸਿਓ ਜਰਾ ਵੀ ਸੰਗਤਾਂ ਦੇ ਰਹਿਣ ਸਹਿਣ ਦਾ ਜਿਹੜਾ ਪ੍ਰਬੰਧ ਹੈ ਉਹ ਕਿਵੇਂ ਹੈ ਇੱਥੇ?
ਹਾਂਜੀ, ਰਿਸ਼ੀਕੇਸ਼ ਤੋਂ ਹੀ ਜਿਹੜੀ ਅਗਲੀ ਯਾਤਰਾ ਸ਼ੁਰੂ ਹੁੰਦੀ ਹੈ ਜੀ ਇੱਥੋਂ।
ਉਰੇ ਆ ਜਾਓ।
ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ ਜੀ ਇੱਥੇ, ਤੇ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀ ਰਜਿਸਟ੍ਰੇਸ਼ਨ ਹੁੰਦੀ ਹੈ ਗੁਰਦੁਆਰਾ ਹੇਮਕੁੰਟ ਸਾਹਿਬ ਜਾਣ ਵਾਸਤੇ, ਉਹ ਵੀ ਇੱਥੇ ਹੁੰਦੀ ਹੈ, ਉਹ ਵੀ ਕਰਾਉਣੀ ਬਹੁਤ ਜ਼ਰੂਰੀ ਹੈ। ਸੋ ਰਜਿਸਟ੍ਰੇਸ਼ਨ ਕਰਾ ਕੇ ਮਤਲਬ ਅੱਗੇ ਅਸੀਂ ਜਾ ਸਕਦੇ ਹਾਂ। ਸੋ ਇੱਥੇ ਤੱਕ ਤਾਂ ਬਹੁਤ ਵਧੀਆ ਸਫ਼ਰ ਰਿਹਾ ਸਾਡਾ। ਅੱਗੇ ਵੀ ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਹਾਂ ਜਿਹੜਾ ਅਗਲਾ ਸਫ਼ਰ ਹੋਵੇ ਉਹ ਵੀ ਚੜ੍ਹਦੀ ਕਲਾ ਵਾਲਾ ਹੋਵੇ। ਸੋ ਹੁਣ ਅੱਗੇ ਅਸੀਂ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਹੈ ਉਹ ਅਸੀਂ ਇੱਥੋਂ ਰਿਸ਼ੀਕੇਸ਼ ਤੋਂ ਆਰੰਭ ਕਰ ਦੇਣੀ ਹੈ। ਸੋ ਸਾਰਾ ਹੀ ਮਤਲਬ ਜਿਹੜਾ ਪ੍ਰੋਗਰਾਮ ਹੈ ਵਧੀਆ, ਬਹੁਤ ਵਧੀਆ ਚੱਲ ਰਿਹਾ ਹੈ ਹੁਣ ਤੱਕ। ਰਹਿਣ ਸਹਿਣ ਦਾ ਪ੍ਰਬੰਧ ਵਧੀਆ ਇੱਥੇ, ਲੰਗਰ ਦਾ ਪ੍ਰਬੰਧ ਵਧੀਆ ਹੈ, ਤੇ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ। ਇਹ ਸੰਗਤਾਂ ਨੂੰ ਬੇਨਤੀ ਹੈ ਕਿ ਰਜਿਸਟ੍ਰੇਸ਼ਨ ਜ਼ਰੂਰ ਕਰਾਓ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਆ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ ਲਾਈਨਾਂ ਦੇ ਵਿੱਚ ਸੰਗਤ ਜਿਹੜੀ ਖੜੀ ਹੈ, ਇਹ ਸਾਰੀ ਹੀ ਸੰਗਤ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਨ ਦੇ ਲਈ ਜਾ ਰਹੀ ਹੈ। ਤੇ ਜਾਣ ਤੋਂ ਪਹਿਲਾਂ ਇੱਥੇ ਰਜਿਸਟ੍ਰੇਸ਼ਨ ਹੁੰਦੀ ਹੈ ਚਾਰ ਧਾਮ ਯਾਤਰਾ ਦੀ, ਤੇ ਉਹ ਕਾਰਡ ਜਿਹੜਾ ਬਣਦਾ ਹੈ ਉਹ ਕਾਰਡ ਲੈ ਕੇ ਫਿਰ ਸੰਗਤ ਅੱਗੇ ਜਾਂਦੀ ਹੈ।
ਇਹ ਸਭ ਰਜਿਸਟ੍ਰੇਸ਼ਨ ਵਾਲੇ ਆ।
ਤੇ ਆਓ ਜੀ, ਹੁਣ ਕਰਦੇ ਹਾਂ ਗੁਰੂ ਘਰ ਦੇ ਦਰਸ਼ਨ, ਤੇ ਸਾਡੇ ਨਾਲ ਨਾਲ ਤੁਸੀਂ ਵੀ ਵੀਡੀਓ ਦੇਖਦੇ ਦੇਖਦੇ ਜ਼ਰੂਰ ਦਰਸ਼ਨ ਕਰਿਓ।
ਸ਼ੋਭਾ ਮੇਰੇ ਆਂਗਨ, ਤੁਮ ਪੇਖਤ ਸ਼ੋਭਾ ਮੇਰੇ ਆਂਗਨ, ਸ਼ੋਭਾ ਮੇਰੇ ਆਂਗਨ। ਕਰ ਆਸਾ ਆਇਓ ਪ੍ਰਭ ਮੰਗਨ, ਆਇਓ ਪ੍ਰਭ। ਅਨਕ ਜੁਗਤ ਕਰ ਬਹੁਤ ਵਿਚਾਰੋ, ਅਨਕ ਜੁਗਤ ਕਰ ਬਹੁਤ ਵਿਚਾਰ, ਕਰ ਆਸਾ ਆਇਓ ਪ੍ਰਭ ਮੰਗਨ, ਆਇਓ ਪ੍ਰਭ ਮੰਗਨ। ਕਰ।
ਤੇ ਆਹ ਹੈ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਲੰਗਰ ਹਾਲ, ਜਿੱਥੇ ਸੰਗਤ ਲੰਗਰ ਛਕਦੀ ਹੈ। ਗੁਰੂ ਕਾ ਲੰਗਰ ਚੌਵੀ ਘੰਟੇ ਚੱਲਦਾ ਰਹਿੰਦਾ ਹੈ, ਚਾਹ ਦਾ ਤੇ ਪ੍ਰਸ਼ਾਦੇ ਦਾ ਲੰਗਰ, ਤੇ ਸਾਰੀ ਸੰਗਤ ਇੱਥੇ ਪ੍ਰਸ਼ਾਦਾ ਛਕ ਕੇ ਫਿਰ ਅੱਗੇ ਜਾਂਦੀ ਹੈ। ਤੇ ਇੱਥੇ ਰਹਿਣ ਸਹਿਣ ਦੇ ਲਈ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਕਾਫੀ ਵੱਡੇ ਵੱਡੇ ਹਾਲ ਤੇ ਵਧੀਆ ਰੂਮ ਬਣੇ ਹਨ ਰਿਹਾਇਸ਼ ਦੇ ਲਈ, ਤਾਂ ਜੋ ਹੇਮਕੁੰਟ ਸਾਹਿਬ ਜਾ ਰਹੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ।
ਹਾਂਜੀ ਸੰਗਤ ਜੀ, ਰਿਸ਼ੀਕੇਸ਼ ਦੇ ਵਿੱਚ ਅਸੀਂ ਤਕਰੀਬਨ ਦੋ ਘੰਟੇ।
ਸਾਰੇ
ਇਹ ਉੱਧਰ ਆਏ ਆਏ ਸੀਗੇ, ਹੁਣ ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਏ ਤੇ ਸਾਰਾ ਕੁਝ ਫਰੈਸ਼ ਹੋ ਕੇ ਆਪਾਂ ਹੁਣ ਜਿਹੜੀ ਅਗਲੀ ਯਾਤਰਾ ਏ ਉਹ ਆਰੰਭ ਕਰਨ ਲੱਗੇ ਹਨ। ਸੋ ਆਓ ਤੁਹਾਨੂੰ ਨਾਲ ਦੀ ਨਾਲ ਅਸੀਂ ਦਰਸ਼ਨ ਕਰਾਈਏ ਜੀ ਰਸਤੇ ਦੇ ਵਿੱਚ। ਤੇ ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਏ ਸ਼ਾਮ ਤੱਕ ਆਸ ਹੈ ਸਾਨੂੰ ਅਸੀਂ ਗੋਬਿੰਦ ਘਾਟ ਤੱਕ ਪਹੁੰਚ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ। ਤੇ।